ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਸੁਪਰੀਮ ਕੋਰਟ ਦਾ ਐਨ ਐਚ ਏ ਆਈ ਨੂੰ ਸਹੀ ਸਵਾਲ। ਕੇਰਲਾ ਵਿੱਚ ਇੱਕ ਵਿਅਕਤੀ ਦੇ ਜਾਮ ਵਿੱਚ ਫਸਣ ਅਤੇ ਫਿਰ ਵੀ ਟੋਲ ਦੇਣ ਦੇ ਮਾਮਲੇ ਦੀ ਸੁਣਵਾਈ ਕਰਦਿਆਂ ਸੁਪਰੀਮ ਕੋਰਟ ਨੇ ਭਾਰਤ ਰਾਸ਼ਟਰੀ ਰਾਜਮਾਰਗਾਂ ਦੀ ਅਥਾਰਟੀ ਤੋਂ ਇਹ ਸਹੀ ਸਵਾਲ ਪੁੱਛਿਆ ਪੁੱਛਿਆ ਕਿ ਜੇਕਰ ਲੋਕ ਘੰਟਿਆਂ ਬੱਧੀ ਜਾਮ ਵਿੱਚ ਫਸੇ ਹੋਏ ਹਨ ਤਾਂ ਫਿਰ ਉਹ ਟੋਲ ਕਿਉਂ ਦੇਣ। ਸੁਪਰੀਮ ਕੋਰਟ ਨੂੰ ਇਸ ਮਾਮਲੇ ਦੀ ਸੁਣਵਾਈ ਕਰਨੀ ਪਈ ਕਿਉਂਕਿ ਕੇਰਲਾ ਦੇ ਹਾਈ ਕੋਰਟ ਨੇ ਇਸੇ ਪ੍ਰਸੰਗ ਤੇ ਹੁਕਮ ਦਿੰਦੇ ਹੋਏ ਕਿਹਾ ਹੈ ਕਿ ਆਖਿਰ ਕਿਸੇ ਵਿਅਕਤੀ ਨੂੰ ਜੋ ਗਿਆਰਾਂ ਤੋਂ ਬਾਰਾਂ ਘੰਟੇ ਜਾਮ ਵਿੱਚ ਫਸਿਆ ਫਸਿਆ ਹੋਵੇ, ਟੋਲ ਕਿਉਂ ਦੇਣਾ ਚਾਹੁੰਦਾ ਹੈ। ਇਹ ਹੈਰਾਨ ਵਾਲੀ ਗੱਲ ਹੈ ਕਿ ਐਨ ਐਚ ਏ ਆਈ ਨੂੰ ਕੇਰਲਾ ਹਾਈ ਕੋਰਟ ਦਾ ਇਹ ਫੈਸਲਾ ਪਸੰਦ ਨਹੀਂ ਆਇਆ ਅਤੇ ਉਸ ਨੇ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਬਿਹਤਰ ਸਮਝਿਆ। ਇਹ ਸਮਝਣਾ ਮੁਸ਼ਕਲ ਹੈ ਕਿ ਐਨ ਐਚ ਏ ਆਈ ਇਸ ਮਾਮਲੇ ਵਿੱਚ ਹਾਈ ਕੋਰਟ ਦੇ ਫੈਸਲੇ ਖਿਲਾਫ਼ ਸੁਪਰੀਮ ਕੋਰਟ ਵਿੱਚ ਕਿਉਂ ਗਏ। ਇਸ ਸਵਾਲ ਤੇ ਭਾਰਤ ਸਰਕਾਰ ਨੇ ਵਿਸ਼ੇਸ਼ ਤੌਰ ਤੇ ਰਾਜਮਾਰਗ ਮੰਤਰੀ ਨੂੰ ਗੰਭੀਰਤਾ ਨਾਲ ਵਿਚਾਰ ਕਰਨਾ ਚਾਹਿਆ। ਕੀ ਉਹ ਇਹ ਚਾਹੁੰਦੇ ਹਨ ਕਿ ਲੋਕ ਘੰਟਿਆਂ ਬੱਧੀ ਜਾਮ ਵਿੱਚ ਫਸੇ ਰਹਿਣ ਤਾਂ ਸਮਾਂ ਅਤੇ ਈਂਧਨ ਬਰਬਾਦ ਕਰਨ ਤੇ ਫਿਰ ਵੀ ਟੋਲ ਰੂਪ ਵਿੱਚ ਪੈਸੇ ਅਦਾ ਕਰਨ? ਇਹ ਤਾਂ ਇੱਕ ਤਰ੍ਹਾਂ ਦੀ ਜ਼ਬਰਦਸਤੀ ਹੈ। ਰਾਸ਼ਟਰੀ ਰਾਜਮਾਰਗ ਹੋਣ ਜਾਂ ਸੂਬਾਈ ਰਾਜਮਾਰਗ ਜਾਂ ਹੋਰ ਸੜਕਾਂ, ਜੇਕਰ ਕਿਸੇ ਸੜਕ ਤੇ ਕਈ-ਕਈ ਘੰਟੇ ਜਾਮ ਲੱਗਾ ਰਹਿੰਦਾ ਹੈ ਤਾਂ ਲੋਕਾਂ ਤੋਂ ਨਿਰਧਾਰਿਤ ਟੋਲ ਲੈਣ ਦੀ ਬਜਾਏ ਉਹਨਾਂ ਨੂੰ ਰਾਹਤ ਦਿੱਤੀ ਜਾਣੀ ਚਾਹੀਦੀ ਹੈ। ਇਹ ਸਹੀ ਹੈ ਕਿ ਸੜਕ ਆਰਥਿਕ ਵਿਕਾਸ ਦਾ ਮਾਧਿਅਮ ਹਨ ਅਤੇ ਦੇਸ਼ ਦੀ ਤਰੱਕੀ ਲਈ ਚੰਗੀਆਂ ਸੜਕਾਂ ਦੀ ਲੋੜ ਹੈ। ਉਹਨਾਂ ਦਾ ਨਿਰਮਾਣ ਅਤੇ ਰੱਖ-ਰਖਾਅ ਉਦੋਂ ਹੀ ਸੰਭਵ ਹੈ ਜਦੋਂ ਉਹਨਾਂ ਤੇ ਚੱਲਣ ਵਾਲੇ ਵਾਹਨ ਚਾਲਕਾਂ ਤੋਂ ਟੋਲ ਲਿਆ ਜਾਵੇ। ਅਜਿਹਾ ਹੀ ਕੀਤਾ ਜਾ ਰਿਹਾ ਹੈ, ਇਸ ਵਿੱਚ ਕੁਝ ਕੁਝ ਵੀ ਗਲਤ ਨਹੀਂ ਹੈ। ਪਰ ਇਸ ਦੀ ਅਣਦੇਖੀ ਕੀਤੀ ਜਾ ਰਹੀ ਹੈ ਕਿ ਸੜਕਾਂ ਤੇ ਜਾਮ ਤਾਂ ਨਹੀਂ ਲੱਗ ਰਿਹਾ ਅਤੇ ਮਿੰਟਾਂ ਦਾ ਸਫ਼ਰ ਘੰਟਿਆਂ ਵਿੱਚ ਤਾਂ ਨਹੀਂ ਹੋ ਰਿਹਾ। ਗੱਲ ਸਿਰਫ਼ ਉਹਨਾਂ ਸੜਕਾਂ ਤੇ ਲੱਗਣ ਵਾਲੇ ਜਾਮ ਦੀ ਨਹੀਂ ਜਿਨ੍ਹਾਂ ਤੇ ਟੋਲ ਦੀ ਵਸੂਲੀ ਹੁੰਦੀ ਹੈ। ਦੇਸ਼ ਭਰ ਵਿੱਚ ਕਈ ਅਜਿਹੀਆਂ ਸੜਕਾਂ ਵੀ ਹਨ ਜਿਨ੍ਹਾਂ ਤੇ ਟੋਲ ਨਹੀਂ ਲਾਇਆ ਜਾਂਦਾ, ਪਰ ਉਹਨਾਂ ਤੇ ਵੀ ਜਾਮ ਲੱਗਦਾ ਹੈ। ਇਹ ਸੜਕਾਂ ਵੀ ਲੋਕਾਂ ਦੇ ਪੈਸੇ ਨਾਲ ਹੀ ਬਣਦੀਆਂ ਹਨ। ਧੰਨਵਾਦ।